ਫਲੋਰੀਡਾ ਦੇ ਅੰਦਰ ਹਰਜਿੰਦਰ ਸਿੰਘ ਦਾ ਜਿਹੜਾ ਐਕਸੀਡੈਂਟ ਹੋਇਆ ਸੀ, ਰੋਂਗ ਯੂ ਟਰਨ ਲੈਣ ਦੇ ਕਾਰਨ ਉਹਨਾਂ ਨਾਲ ਇਹ ਹਾਦਸਾ ਹੋਇਆ ਸੀ, ਜਿਹਦੇ ਵਿੱਚ ਤਿੰਨ ਬੰਦੇ ਮੌਕੇ ਤੇ ਹੀ ਮਰ ਚੁੱਕੇ ਸੀਗੇ। ਇਹ ਪੁਲਿਸ ਦੇ ਹੱਥੇ ਚੜ੍ਹ ਗਿਆ, ਜਿੱਥੇ ਇਹਦੇ ਤੋਂ ਸਵਾਲ ਪੁੱਛੇ ਗਏ, ਰੋਡ ਸੇਫਟੀ ਦੇ ਸਵਾਲ ਪੁੱਛੇ ਗਏ। 12 ਸਵਾਲ ਸੀ, ਜਿਹਦੇ ਵਿੱਚੋਂ ਸਿਰਫ 2 ਜਾਂ 3 ਸਵਾਲ ਇਹਦੇ ਸਹੀ ਹੋਏ ਸੀ, ਜਿਹਦੇ ਕਾਰਨ ਇਹ ਹੋਰ ਰਡਾਰ ਤੇ ਆ ਗਿਆ ਉਹਨਾਂ ਦੇ। ਉਹ ਇਹਦੇ ਤੇ ਐਲੀਗੇਸ਼ਨ ਲਾਉਣ ਲੱਗ ਗਏ ਕਿ ਇਹਦਾ ਲਾਇਸੈਂਸ ਕਿਹਨੇ ਬਣਾਇਆ, ਇਹਨੂੰ ਕੁਝ ਪਤਾ ਹੀ ਨਹੀਂ। ਸੈਕਿੰਡ, 2018 ਦੇ ਵਿੱਚ ਇਹ ਮੈਕਸੀਕੋ ਤੋਂ ਡੋਂਕੀ ਲਾ ਕੇ ਉੱਥੇ ਗਿਆ ਸੀਗਾ। ਉਹਨਾਂ ਨੇ ਇਹਦੇ ਉੱਤੇ ਕੋਈ ਰਹਿਮ ਨਹੀਂ ਕੀਤਾ, ਪਰ ਹੁਣ ਹੱਥੋਂ ਵੇਲਾ ਲੰਘ ਚੁੱਕਿਆ ਏ, ਹੁਣ ਕੋਈ ਕੁਝ ਨਹੀਂ ਕਰ ਸਕਦਾ। ਪਰ ਆਪਾਂ ਇੱਕ ਕੰਮ ਜ਼ਰੂਰ ਕਰ ਸਕਦੇ ਹਾਂ, ਤੁਸੀਂ ਇਸ ਪੰਜਾਬੀ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਕਰ ਸਕਦੇ ਹੋ। ਉਹ ਵੀ ਆਨਲਾਈਨ ਇੱਕ ਪਲੇਟਫਾਰਮ ਹੈਗਾ, ਜਿਹਦੇ ਉੱਤੇ ਆਪਾਂ ਇੱਕ ਪਟੀਸ਼ਨ ਦਾਇਰ ਕਰ ਸਕਦੇ ਹਾਂ। ਜੇ ਪਟੀਸ਼ਨ ਉਹ ਆਪਣੀ ਉਹਨਾਂ ਨੇ ਐਕਸੈਪਟ ਕਰ ਲਈ ਤਾਂ ਇਸ ਬੰਦੇ ਨੂੰ ਕਿਤੇ ਨਾ ਕਿਤੇ ਰਹਿਮ ਮਿਲ ਸਕਦਾ ਹੈ। ਉਹ ਅਪੀਲ ਆਪਾਂ ਕਿਵੇਂ ਕਰ ਸਕਦੇ ਹਾਂ? ਤੁਸੀਂ ਆਨਲਾਈਨ ਗੂਗਲ ਤੇ ਜਾ ਕੇ ਸਿੱਧਾ ਸਰਚ ਕਰਨਾ change.org ਤੇ ਨਾਲ ਲਿਖ ਦੇਣਾ ਹਰਜਿੰਦਰ ਸਿੰਘ ਫਲੋਰੀਡਾ ਐਕਸੀਡੈਂਟ ਕੇਸ। ਤੁਸੀਂ ਆਹ ਸਕਰੀਨ ਉੱਤੇ ਦੇਖ ਰਹੇ ਹੋ, ਇਹ ਪੋਰਟਲ ਖੁੱਲ੍ਹ ਜਾਊਗਾ। ਇਹਦੇ ਉੱਤੇ ਤੁਸੀਂ ਕੁਝ ਨਹੀਂ ਕਰਨਾ, ਇਹਦੇ ਉੱਤੇ ਸਿਰਫ ਤੁਹਾਡਾ ਨਾਮ ਪੁੱਛਣਗੇ ਤੇ ਤੁਹਾਡੀ ਜੀਮੇਲ ਆਈਡੀ ਲੱਗੂਗੀ, ਉਹ ਭਰ ਕੇ ਤੁਸੀਂ ਸਬਮਿਟ ਕਰ ਦੇਣਾ। ਤੁਸੀਂ ਆਹ ਥੱਲੇ ਦੇਖੋਗੇ ਤਾਂ ਦਾ ਇਸ਼ੂ ਲਿਖਿਆ ਹੋਇਆ, ਇਹ ਐਪਲੀਕੇਸ਼ਨ ਪਹਿਲਾਂ ਤੋਂ ਹੀ ਲਿਖੀ ਜਾ ਚੁੱਕੀ ਹੈ। ਤੁਸੀਂ ਸਿਰਫ ਆਪਣਾ ਨਾਮ ਲਿਖ ਕੇ ਜੀਮੇਲ ਆਈਡੀ ਭਰ ਕੇ ਆ ਪੀਲੇ ਡੱਬੇ ਤੇ ਕਲਿੱਕ ਕਰ ਦੇਣਾ ਹੈ, ਜਿਹਦੇ ਨਾਲ ਇਹ ਪਟੀਸ਼ਨ ਦਾਇਰ ਹੋ ਜਾਊਗੀ। ਤੁਸੀਂ ਦੇਖ ਸਕਦੇ ਹੋ ਹੁਣ ਤੱਕ 21 ਲੱਖ ਤੋਂ ਜ਼ਿਆਦਾ ਬੰਦਿਆਂ ਨੇ ਇਹ ਪਟੀਸ਼ਨ ਦਾਇਰ ਕਰ ਦਿੱਤੀ ਹੈ। ਤੁਸੀਂ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਓ ਤਾਂ ਜੋ ਇਸ ਬੰਦੇ ਨੂੰ ਥੋੜ੍ਹੀ ਬਹੁਤੀ ਰਹਿਮ ਦੀ ਗੁੰਜਾਇਸ਼ ਹੋ ਸਕੇ। ਦੂਸਰੀ ਖਬਰ ਇਹ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 24 ਤਰੀਕ ਨੂੰ ਮੋਹਾਲੀ ਦੇ ਅੰਦਰ filmfare ਅਵਾਰਡ ਹੋਇਆ, ਜਿਹਦੇ ਅੰਦਰ ਸਾਰੇ ਪੰਜਾਬੀ ਐਕਟਰਾਂ ਨੂੰ ਉਹਨਾਂ ਦੀਆਂ ਚੰਗੀ ਮੂਵੀਜ਼ ਤੇ ਚੰਗੇ ਐਕਟਿੰਗ ਦੇ ਕਾਰਨ ਅਵਾਰਡ ਦਿੱਤੇ ਗਏ ਨੇ। ਮੋਹਾਲੀ ਅੰਦਰ ਜਿੰਨੇ ਵੀ ਪੱਤਰਕਾਰ ਭਰਾ ਨੇ, ਉਹਨਾਂ ਸਾਰਿਆਂ ਨੇ ਇਸ ਦਾ Boycott ਕੀਤਾ, ਕਿਉਂਕਿ ਉਹਨਾਂ ਨੇ ਦੱਸਿਆ ਕਿ 23 ਤਰੀਕ ਨੂੰ ਜਸਵਿੰਦਰ ਭੱਲਾ ਸਾਹਿਬ ਦੀ ਅੰਤਿਮ ਸੰਸਕਾਰ ਕਰਕੇ ਹਟੇ ਨੇ, ਹਰ ਅੱਖ ਉੱਥੇ ਰੋ ਕੇ ਹਟੀ ਹੈ ਤੇ ਉਸ ਤੋਂ ਅਗਲੇ ਦਿਨ ਹੀ ਜਸਟ ਜਿਹੜੇ ਉੱਥੇ ਰੋ ਰਹੇ ਸੀ ਉਹ ਇੱਥੇ ਭੰਗੜਾ ਪਾ ਰਹੇ ਨੇ। ਉਹਨਾਂ ਨੇ ਇਸ ਚੀਜ਼ ਦਾ Boycott ਕੀਤਾ ਹੈ। ਉਹਨਾਂ ਨੇ ਕਿਹਾ ਕਿ ਸਾਨੂੰ ਪੱਤਰਕਾਰਾਂ ਨੂੰ ਬਣਦੀ ਇੱਜ਼ਤ ਵੀ ਨਹੀਂ ਦਿੱਤੀ ਜਾ ਰਹੀ, ਪੱਤਰਕਾਰਾਂ ਵਾਸਤੇ ਇੱਥੇ ਕੋਈ ਵੀ ਸਹੂਲਤ ਨਹੀਂ ਹੈਗੀ, ਸੋ ਇਹ ਅਵਾਰਡ ਆਖਿਰ ਕਰ ਕਿਉਂ ਰਹੇ ਨੇ? ਉਹਨਾਂ ਦਾ ਮੇਨ ਕੁਐਸਚਨ ਇਹੀ ਸੀਗਾ ਕਿ ਇਹ filmfare ਅਵਾਰਡ ਪੋਸਟਪੋਨ ਨਹੀਂ ਹੋ ਸਕਦਾ ਸੀ? ਤੁਹਾਡਾ ਕੀ ਇਹਦੇ ਤੇ ਰਾਏ, ਤੁਸੀਂ ਕੀ ਸੋਚ ਰਹੇ ਹੋ, ਤੁਹਾਡੇ ਮਨ 'ਚ ਕੀ ਚੱਲ ਰਿਹਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ filmfare ਅਵਾਰਡ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ। ਜਸਵਿੰਦਰ ਭੱਲਾ ਜੀ ਦੀ ਪੰਜਾਬੀ ਇੰਡਸਟਰੀ ਨੂੰ ਬਹੁਤ ਵੱਡੀ ਦੇਣ ਹੈ, ਉਹਨਾਂ ਦੀ ਰਿਸਪੈਕਟ ਹੋਣੀ ਚਾਹੀਦੀ ਸੀ ਕਿ ਨਹੀਂ ਹੋਣੀ ਚਾਹੀਦੀ ਸੀ। ਤੁਸੀਂ ਇੱਕ ਆਹ CCTV footage ਦੇਖ ਰਹੇ ਹੋ, ਜਿਹਦੇ ਵਿੱਚ ਇੱਕ ਮੁੰਡਾ ਤੇ ਇੱਕ ਕੁੜੀ ਦੋਵੇਂ ਪੌੜੀਆਂ ਚੜ੍ਹ ਰਹੇ ਨੇ। ਇੱਕ ਨਾਰਮਲ CCTV footage ਨਹੀਂ ਹੈਗੀ ਜਿਹਨੂੰ ਤੁਸੀਂ ਸਕਿਪ ਕਰ ਦਿਓਗੇ। ਜੇਕਰ ਇਹ ਤੁਸੀਂ ਆਖੀਰ ਤੱਕ ਦੇਖੋਗੇ ਤਾਂ ਤੁਹਾਡੇ ਰੋਂਗਟੇ ਖੜ੍ਹੇ ਹੋ ਜਾਣਗੇ। ਇਹ ਉੱਪਰ ਜਾ ਰਹੇ ਨੇ, ਹੁਣ ਦੇਖੋ ਇਹ ਫੇਰ ਕੁੜੀ ਥੱਲੇ ਆ ਕੇ ਬਹਿ ਗਈ, ਮੁੰਡਾ ਉਹਨੂੰ ਚੱਕ ਕੇ ਲੈ ਗਿਆ। ਇਸ ਤੋਂ ਬਾਅਦ ਜੋ ਹੋਇਆ ਬਹੁਤ ਹੀ ਜ਼ਿਆਦਾ ਦਿਲ ਦਹਿਲਾ ਦੇਣ ਵਾਲਾ ਹਿੱਸਾ ਹੈਗਾ। ਇਹ ਕੁੜੀ ਉੱਥੋਂ ਭੱਜੀ ਆਈ, ਇੱਥੋਂ ਭੱਜਣਾ ਚਾਹੁੰਦੀ ਹੈ, ਉਹ ਵੀ ਉਹਦੇ ਕੱਪੜੇ ਨਹੀਂ ਪਾਏ ਹੋਏ, ਬਿਲਕੁਲ ਨਗਨ ਅਵਸਥਾ ਦੇ ਵਿੱਚ, ਪਰ ਮੁੰਡਾ ਆਉਂਦਾ, ਉਹ ਵੀ ਨਗਨ ਅਵਸਥਾ ਦੇ ਵਿੱਚ ਹੁੰਦਾ, ਉਹਦੇ ਵਾਲਾਂ ਤੋਂ ਪਕੜ ਕੇ ਉਹਨੂੰ ਘੜੀਸ ਕੇ ਉੱਤੇ ਲੈ ਜਾਂਦਾ। ਤੁਸੀਂ ਦੇਖ ਰਹੇ ਹੋ ਵੀਡੀਓ, ਮੈਂ ਬਲਰ ਕੀਤੀ ਹੋਈ ਹੈ, ਮੈਂ ਤੁਹਾਨੂੰ ਦਿਖਾ ਨਹੀਂ ਸਕਦਾ, ਪਰ ਇਸ ਕਰਕੇ ਮੈਂ ਤੁਹਾਨੂੰ ਬੋਲ ਕੇ ਦੱਸ ਰਿਹਾ। ਇੰਨੀ ਜ਼ਿਆਦਾ ਦਰਿੰਦਗੀ ਸਮਾਜ ਦੇ ਵਿੱਚ ਫੈਲ ਚੁੱਕੀ ਹੈ, ਹਰ ਪਾਸੇ ਕੋਈ ਆਪਣੀ ਬਹੂ ਰਾਣੀ ਨੂੰ ਜਿੰਦਾ ਜਲਾ ਰਿਹਾ ਏ, ਕੋਈ ਰੇਪ ਕਰ ਰਿਹਾ ਏ। ਇੰਨੀ ਜ਼ਿਆਦਾ ਦਰਿੰਦਗੀ ਅੱਜ ਦੇ ਸਮਾਜ ਦੇ ਅੰਦਰ ਭਰ ਚੁੱਕੀ ਹੈ। ਕਦੇ ਮਨੀਸ਼ਾ ਮਿਲਦੀ ਹੈ ਖੇਤਾਂ ਵਿੱਚ, ਕਦੇ ਨਿੱਕੀ ਨੂੰ ਅੱਗ ਲਾ ਕੇ ਸਾੜਿਆ ਜਾਂਦਾ ਹੈ ਉਹਦੇ ਸਹੁਰੇ ਪਰਿਵਾਰ ਦੇ ਦੁਆਰਾ, ਕਦੇ ਇਹੋ ਜਿਹੀਆਂ CCTV footage ਨਿਕਲ ਕੇ ਆਉਂਦੀਆਂ ਨੇ।